ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਆਹ ਵੀਡੀਓ ਦੇਖੋ।
जब तक भारत हिंदू राष्ट्र नहीं हो जाएगा, हम तब तक यात्राएं निकालेंगे।
ਇਹ ਹੈਗਾ ਜੀ ਧੀਰੇਂਦਰ ਸ਼ਾਸਤਰੀ। ਇਹ ਕਹਿ ਰਿਹਾ ਕਿ ਜਦ ਤੱਕ ਭਾਰਤ ਹਿੰਦੂ ਰਾਸ਼ਟਰ ਨਹੀਂ ਬਣ ਜਾਂਦਾ, ਤਦ ਤੱਕ ਅਸੀਂ ਪਦ ਯਾਤਰਾ ਕੱਢਦੇ ਰਹਾਂਗੇ। ਤੇ ਯਾਤਰਾ ਤੇ ਨਿਕਲਿਆ ਵੀ ਹੋਇਆ ਹੈ, ਵਿੱਚ ਦੀ ਬਿਮਾਰ ਵੀ ਹੋ ਗਿਆ ਸੀ। ਚਲੋ, ਉਹ ਮੁੱਦਾ ਆਪਾਂ ਨਾ ਕਰੀਏ, ਕਿਉਂਕਿ ਬਿਮਾਰ ਠਮਾਰ ਤਾਂ ਕੋਈ ਵੀ ਹੋ ਸਕਦਾ ਹੈ ਕਿਸੇ ਵੀ ਤਰੀਕੇ ਨਾਲ। ਉਹਦੇ ਆਪਾਂ ਨਾ ਡਿਬੇਟ ਕਰੀਏ। ਗੱਲ ਆ ਜਿਹੜੀ ਆਪਣੀ ਹੈਗੀ ਆ ਇਹਦੀ ਕਿ ਜਿਹੜਾ ਇਹ ਕਹਿ ਰਿਹਾ ਕਿ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ, ਪੂਰੀ ਤਰ੍ਹਾਂ ਹਿੰਦੂ ਰਾਸ਼ਟਰ, ਮਤਲਬ ਹਿੰਦੂ ਰਾਸ਼ਟਰ ਬਣ ਗਿਆ, ਫਿਰ ਨਾ ਇੱਥੇ ਕੋਈ ਸਿੱਖ ਰਹੂਗਾ, ਨਾ ਕੋਈ ਮੁਸਲਮਾਨ ਰਹੂਗਾ, ਨਾ ਈਸਾਈ, ਨਾ ਬੋਧੀ, ਮਤਲਬ ਸੈਕੂਲਰ ਨਹੀਂ ਰਹੂਗਾ, ਬਸ ਸਿਰਫ ਫਿਰ ਹਿੰਦੂ ਰਹਿਣਗੇ। ਉਹਨਾਂ ਨੂੰ ਵੀ ਹਿੰਦੂ ਬਣਨਾ ਪਊ ਜਿਹੜੇ ਹਿੰਦੂ ਨਹੀਂ ਹੈਗੇ, ਜਿੱਥੇ ਤੱਕ ਮੇਰਾ ਵਿਚਾਰ ਆ ਜੋ ਇਹ ਕਹਿ ਰਿਹਾ। ਫਿਰ ਗੱਲ ਆ ਜਾਂਦੀ ਉੱਥੇ ਹੀ। ਹੁਣ ਇਹਦਾ ਲੋਕ ਸਮਰਥਨ ਵੀ ਕਰ ਰਹੇ ਨੇ। ਇਹਦੇ ਤੇ ਨਾ ਤਾਂ ਕੋਈ ਦੇਸ਼ ਧਰੋਹ ਦਾ ਪਰਚਾ ਹੋਇਆ, ਨਾ ਇਹਨੂੰ ਕਿਸੇ ਨੇ ਹਿੰਦੂਵਾਦੀ ਕਿਹਾ ਆ, ਨਾ ਇਹਨੂੰ ਦੇਸ਼ ਧਰੋਹੀ ਕਿਹਾ ਆ, ਇਹਨੂੰ ਕਿਸੇ ਨੇ ਕੁਛ ਨਹੀਂ ਕਿਹਾ। ਲੋਕ ਇਹਦਾ ਸਗੋਂ ਸਮਰਥਨ ਕਰ ਰਹੇ ਨੇ। ਠੀਕ ਆ, ਇਹਦੇ ਲੋਕ ਨੇ, ਕਰਨਾ ਚਾਹੀਦਾ ਸਮਰਥਨ, ਕਿਉਂਕਿ ਆਪਦੇ ਧਰਮ ਦਾ ਬੰਦਾ ਹਰੇਕ ਨਿੱਜੀ ਵਿਚਾਰ ਆਪਣੇ ਕਰ ਸਕਦਾ ਕਿਸੇ ਵੀ ਤਰ੍ਹਾਂ ਦੇ, ਪਰ ਉਹ ਹਿੰਦੂ ਧਰਮ ਦਾ ਹੋਣਾ ਚਾਹੀਦਾ, ਦੂਸਰੇ ਧਰਮ ਦਾ ਨਹੀਂ। ਇਹੀ ਗੱਲ ਜੋ ਇਹਨੇ ਕਹੀ ਆ, ਜੇ ਕਿਸੇ ਮੁਸਲਮਾਨ ਨੇ ਕਹੀ ਹੁੰਦੀ ਕਿ ਅਸੀਂ ਭਾਰਤ ਨੂੰ ਮੁਸਲਿਮ ਕੰਟਰੀ ਬਣਾਵਾਂਗੇ, ਇੱਥੇ ਸਾਰੇ ਮੁਸਲਿਮ ਹੋਣਗੇ, ਉਹਦੀਆਂ ਕੁਲਾਂ ਬਰਬਾਦ ਕਰ ਦਿੰਦੇ, ਟੈਰਰਿਸਟ, ਪਾਕਿਸਤਾਨੀ, ਪਤਾ ਨਹੀਂ ਹੋਰ ਉਹਦੇ ਤੇ ਕਿਹੜੇ ਕਿਹੜੇ ਆਰੋਪ ਲੱਗਦੇ, ਉਹ ਤੁਹਾਨੂੰ ਪਤਾ ਹੀ ਆ। ਹੋ ਸਕਦਾ ਉਹਨੂੰ ਤਕੜੀ ਜਿਹੀ ਸਜ਼ਾ ਵੀ ਹੋ ਜਾਂਦੀ। ਤੇ ਜਿਹੜੇ ਮੀਡੀਆ ਵਾਲੇ ਨੇ, ਦਲਾਲ ਮੀਡੀਆ, ਨੈਸ਼ਨਲ ਮੀਡੀਆ, ਉਹ ਐਂ ਉਛਲ ਉਛਲ ਗੱਲਾਂ ਕਰਦੇ ਫਿਰ ਐਂ ਵੀ ਆਹ ਕੀ ਕਹਿ ਤਾ ਨੇ, ਮਾਰ ਦਿਓ ਇਹਨੂੰ, ਕੱਪ ਦਿਓ, ਇਹ ਮੁਸਲਮਾਨ ਆ, ਇਹ ਪਾਕਿਸਤਾਨੀ ਆ, ਇਹ ਫਲਾਣਾ, ਇਹ ਢਿਮਕਾ। ਪਰ ਧੀਰੇਂਦਰ ਸ਼ਾਸਤਰੀ ਤੇ, ਨਾਂ ਪਤਾ ਨਹੀਂ ਕੀ ਆ, ਦੇਖ ਲਿਓ, ਕੋਈ ਐਕਸ਼ਨ ਨਹੀਂ, ਕੋਈ ਉਹਨੂੰ ਕੁਛ ਨਹੀਂ ਕਹਿ ਰਿਹਾ। ਸਮਕਾ ਦਾ ਪੁਲਿਸ ਵੀ ਨਾਲ ਆ ਉਹਦੇ, ਲੋਕ ਵੀ ਸਮਰਥਨ ਕਰ ਰਹੇ ਨੇ। ਇਹੀ ਗੱਲ ਅੰਮ੍ਰਿਤਪਾਲ ਸਿੰਘ ਜੀ ਨੇ ਕਹੀ ਸੀ, ਸਿਰਫ ਇੰਨੀ ਕਿ ਸਾਨੂੰ ਖਾਲਿਸਤਾਨ ਚਾਹੀਦਾ, ਪੰਜਾਬ ਆ ਜਿਹੜਾ ਸਾਡਾ ਖਾਲਸੇ ਦਾ ਸਥਾਨ ਚਾਹੀਦਾ। ਸਾਡੀ ਆਪਦੀ ਸਰਕਾਰ ਪੰਜਾਬ ਦੀ ਤੇ ਨੈਸ਼ਨਲ ਗੌਰਮੈਂਟ ਨੇ ਉਹਦੇ ਤੇ NSA ਲਾਤੀ, ਖਾਲਿਸਤਾਨੀ, ਅੱਤਵਾਦੀ, ਪਤਾ ਨਹੀਂ ਉਹਨੇ ਲੋਕਾਂ ਨੂੰ ਕੀ ਕੀ ਕਿਹਾ। ਮੀਡੀਆ ਦੇ ਵਿੱਚ ਚਰਚਾ ਸਰੇਆਮ ਹੁੰਦੀ ਰਹੀ, ਗਾਲੀ ਗਲੋਚ ਹੁੰਦਾ ਰਿਹਾ ਕਮੈਂਟਾਂ ਦੇ ਵਿੱਚ, ਪਤਾ ਨਹੀਂ ਕੀ ਕੀ ਹੁੰਦਾ ਰਿਹਾ। ਹੁਣ ਇੱਕ ਦੇਸ਼ ਦੇ ਵਿੱਚ ਦੋ ਦੋ ਕਾਨੂੰਨ ਕਿਵੇਂ? ਇੱਕ ਹਿੰਦੂ ਰਾਸ਼ਟਰ ਮੰਗ ਰਿਹਾ, ਉਹਦਾ ਸਮਰਥਨ ਹੋ ਰਿਹਾ, ਜੇ ਕੋਈ ਮੁਸਲਮਾਨ ਕੰਟਰੀ ਬਣਾਉਣ ਨੂੰ ਫਿਰਦਾ, ਉਹਦਾ ਵਿਰੋਧ। ਜੇ ਕੋਈ ਆਪਦਾ ਅਲੱਗ ਦੇਸ਼ ਮੰਗਦਾ ਆ ਆਪਣੇ ਧਰਮ ਦਾ, ਖਾਲਿਸਤਾਨ ਮੰਗਦਾ ਜਾਂ ਕਿਸੇ ਵੀ ਤਰ੍ਹਾਂ ਦਾ, ਫਿਰ ਉਹਦੇ ਤੇ NSA ਕਿਉਂ? ਦੋਹਰਾ ਮਾਪਦੰਡ ਕਿਉਂ? ਦੋ ਕਾਨੂੰਨ ਇੱਥੇ ਕਿਉਂ ਹੋ ਜਾਂਦੇ ਨੇ? ਇਹਦਾ ਸਮਰਥਨ ਕਿਉਂ? ਬਸ ਮੇਰਾ ਇਹੀ ਸਵਾਲ ਆ ਵੀ ਦੂਸਰਿਆਂ ਨੂੰ ਸਜ਼ਾਵਾਂ ਕਿਉਂ? ਦੇਖੋ, ਵਿਚਾਰ ਆ, ਮਤਭੇਦ ਆਪਾਂ ਨਹੀਂ ਮਿਲਦੇ ਹੁੰਦੇ ਕਿਸੇ ਨਾਲ। ਆਪਾਂ ਇਹ ਨਹੀਂ ਕਹਿੰਦੇ ਹੈਗੇ ਮੈਂ 100% ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਨਹੀਂ ਆ, ਪਰ ਜੇ ਬੰਦਾ ਕੋਈ ਆਪਣੇ ਧਰਮ ਦੀ ਗੱਲ ਕਰਦਾ ਜਾਂ ਆਪਣੇ ਹੱਕ ਦੀ ਗੱਲ ਕਰਦਾ, ਫਿਰ ਉਹਦੇ ਨਾਲ ਇਦਾਂ ਕਿਉਂ? ਸਿਰਫ ਕਮੈਂਟ ਚਾਹੀਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।